ਹਾਂਜੀ ਪ੍ਰਧਾਨ ਜੀ, ਇਹ ਮੀਟਿੰਗ ਕਿਵੇਂ ਕੀਤੀ ਹੈ ਜੀ?
ਪਿੰਡ ਉੱਪਲੀ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਉਪਲੀ ਦੇ ਵਿੱਚ ਮੀਟਿੰਗ ਕੀਤੀ ਸੀ ਤੇ ਪਿੰਡ ਦੀ ਇਕਾਈ ਜਿਹੜੀ ਏ ਉਹ ਬਣਾਈ ਹੈ। ਸਾਰੇ ਹੀ ਜ਼ਿੰਮੇਵਾਰ ਸੱਜਣਾ ਖੜੇ ਆ ਇੱਥੇ ਤੇ ਗਿੱਲ ਸਾਹਿਬ ਦੀ ਪ੍ਰਧਾਨਗੀ ਹੇਠਾਂ ਇਕਾਈ ਬਣੀ ਹੈ। ਬਾਕੀ ਇਹਨਾਂ ਦੀ ਟੀਮ ਹੈ ਸਾਰੀ ਨਾਲ, ਇਹਨਾਂ ਦੇ ਸਾਰੇ ਹਾਜ਼ਰ ਨੇ ਮੌਕੇ ਤੇ। ਤੇ ਮੈਂ ਇਹਨਾਂ ਨੂੰ ਵਧਾਈ ਵੀ ਦੇਣਾ ਔਰ ਆਸ ਵੀ ਕਰਦਾ ਕਿ ਕਿਸਾਨ ਮਜ਼ਦੂਰ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਆਪਾਂ ਨੂੰ ਤਗੜਿਆਂ ਹੋ ਕੇ ਸਾਰਿਆਂ ਨੂੰ ਅੱਗੇ ਲੱਗ ਕੇ ਚੱਲਣਾ ਪਊਗਾ ਔਰ ਆਪਣੀ ਰਾਖੀ ਆਪ ਕਰੋ ਵਾਲਾ ਜਿਹੜਾ ਨਾਅਰਾ ਇੱਕ ਨਹੀਂ ਉਹ ਕਰਨਾ ਪਏਗਾ ਆਪਾਂ ਨੂੰ। ਤੇ ਮੈਂ ਇਹਨਾਂ ਨੂੰ ਅੱਜ ਵਧਾਈ ਦੇਣਾ, ਇਹਨਾਂ ਨੇ ਜਥੇਬੰਦੀ ਨੂੰ ਜੁਆਇਨ ਕੀਤਾ ਹੈ ਤੇ ਇਹ ਕਮੇਟੀ ਪਿੰਡ ਦੀ ਬਣਾ ਕੇ ਇਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਅੱਗੇ ਲੱਗ ਕੇ ਜਿਹੜੇ ਮਸਲੇ ਨੇ ਆਪਣੇ ਉਹ ਹੱਲ ਕਰਾਵਾਂਗੇ। ਔਰ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਕਿ ਬੇਸ਼ੱਕ ਜਦੋਂ ਤੁਹਾਨੂੰ ਅੱਧੀ ਰਾਤ ਵੀ ਲੋੜ ਪੈਂਦੀ ਹੈ ਸਾਡੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਮਸਲੇ ਆਪਣੇ ਬਹੁਤ ਨੇ, ਜਿਵੇਂ ਜਿਹੜੇ ਹੁਣ ਛੱਬੀ ਤਰੀਕ ਦੇ ਪ੍ਰੋਗਰਾਮ ਨੇ ਟਰੈਕਟਰ ਮਾਰਚ ਵਾਲੇ, ਇਸ ਤੋਂ ਬਾਅਦ ਦਿੱਲੀ ਨੂੰ ਫੇਰ ਲੱਗਣਾ ਧਰਨਾ, ਤੇ ਉਹਦੇ ਵਿੱਚ ਜੇ ਆਪਾਂ ਸਾਰੇ ਇਕੱਠੇ ਹੋ ਕੇ ਲੜਾਈ ਇੱਕੋ ਜਿਵੇਂ ਪਹਿਲਾਂ ਲੜੀ ਉਸ ਤਰ੍ਹਾਂ ਨਹੀਂ ਲੜਦੇ ਇਕਜੁੱਟ ਹੋ ਕੇ, ਤੇ ਫਿਰ ਸਰਕਾਰਾਂ ਤੋਂ ਮਸਲੇ ਹੱਲ ਜਿਹੜੇ ਨੇ ਉਹ ਨਹੀਂ ਕਰਾਏ ਜਾਂਦੇ। ਜੇ ਪਿਛਲੇ ਸਮੇਂ ਦੇ ਵਿੱਚ ਜਦੋਂ ਦਿੱਲੀ ਧਰਨਾ ਲੱਗਿਆ ਉਦੋਂ ਸਾਰਾ ਟੋਟਲ ਦੇਸ਼ ਹੈ ਜਿਹੜਾ ਉਹ ਇੱਕ ਮੰਚ ਤੇ ਇਕੱਠਾ ਹੋਇਆ ਤੇ ਹਰ ਵਰਗ ਨੇ ਉਦੋਂ ਸਹਿਯੋਗ ਕੀਤਾ ਤੇ ਜਿਹੜੇ ਕਾਲੇ ਕਾਨੂੰਨ ਬਣੇ ਸੀ ਉਹ ਵਾਪਸ ਹੋ ਗਏ ਔਰ ਬਾਕੀ ਜਿਹੜੀਆਂ ਰਹਿੰਦੀਆਂ ਮੰਗਾਂ ਸਨ ਉਹ ਸਰਕਾਰ ਉੱਥੇ ਹੀ ਅਜੇ ਲੈ ਕੇ ਉਸੇ ਤਰ੍ਹਾਂ ਬੈਠੀ ਹੈ, ਉਹ ਵੀ ਲਾਗੂ ਕਰਾਉਣੀਆਂ ਨੇ। ਤੇ ਦੂਜਾ ਸਾਰਿਆਂ ਨੇ ਅਸੀਂ ਇੱਕ ਫੈਸਲਾ ਕੀਤਾ ਵੀ ਜੇਕਰ ਹਰ ਮਹਿਕਮੇ ਦੇ ਅੰਦਰ ਰਿਟਾਇਰਡ ਸੱਠ ਸਾਲ ਤੋਂ ਬਾਅਦ ਹੋ ਜਾਂਦਾ, ਉਹਨੂੰ ਪੈਨਸ਼ਨ ਸਰਕਾਰ ਦਿੰਦੀ ਹੈ, ਜਿਨ੍ਹਾਂ ਦੀ ਕਿ ਸੱਠ ਸੱਠ ਪੈਂਹਠ ਪੈਂਹਠ ਹਜ਼ਾਰ ਰੁਪਈਆ ਪੈਨਸ਼ਨ ਆ, ਤੇ ਇੱਕ ਕਿਸਾਨ ਹੀ ਇਕੱਲਾ ਇਹੋ ਜਿਹਾ ਕਿ ਜਿਹੜਾ ਸਾਰੀ ਜ਼ਿੰਦਗੀ ਦੇਸ਼ ਦੇ ਅੰਨ ਦੇ ਨਾਲ ਭੰਡਾਰ ਭਰਦਾ ਤੇ ਸੱਠ ਸਾਲ ਤੋਂ ਬਾਅਦ ਉਹ ਵੀ ਰਿਟਾਇਰ ਹੋਣਾ ਚਾਹੀਦਾ ਤੇ ਉਹਨੂੰ ਜ਼ਿਆਦਾ ਨਹੀਂ ਤੇ ਘੱਟੋ ਘੱਟ ਦਸ ਹਜ਼ਾਰ ਰੁਪਈਆ ਪੈਨਸ਼ਨ ਦੇਣੀ ਚਾਹੀਦੀ।
ਉਹਨੂੰ ਪੰਦਰਾਂ ਸੌ
ਇੱਕ ਸਰਕਾਰ ਇੱਕ ਮਖੌਲ ਕਰਦੀ ਹੈ ਪੰਦਰਾਂ ਸੌ ਰੁਪਈਆ ਦੇ ਕੇ, ਦਸ ਹਜ਼ਾਰ ਰੁਪਈਆ ਸੱਠ ਸਾਲ ਤੋਂ ਬਾਅਦ ਪੈਨਸ਼ਨ ਹੋਣੀ ਚਾਹੀਦੀ, ਚਾਹੇ ਕਿਸਾਨ ਮਜ਼ਦੂਰ ਹੈ, ਔਰਤ ਤੇ ਆਦਮੀ, ਉਹਨਾਂ ਨੂੰ ਇਹ ਮਿਲਣੀ ਚਾਹੀਦੀ ਹੈ।
ਪੰਦਰਾਂ ਸੌ ਰੁਪਏ।
ਤੇ ਇਸੇ ਤਰ੍ਹਾਂ ਕਰਜ਼ਾ ਜਿਹੜਾ ਉਹ ਕਰਜ਼ਾ ਟੋਟਲ ਸਰਕਾਰਾਂ ਨੂੰ ਮਾਫ ਕਰਨਾ ਚਾਹੀਦਾ, ਕਿਉਂਕਿ ਸਰਕਾਰਾਂ ਦੀਆਂ ਗਲਤੀਆਂ ਦੇ ਕਾਰਨ ਇਹ ਜਿਹੜਾ ਕਰਜ਼ਾ ਇਹ ਚੜ੍ਹ ਗਿਆ। ਕਰਜ਼ਾ ਵੀ ਜਿਹੜਾ ਕਿਸਾਨ ਤੇ ਮਜ਼ਦੂਰ ਦਾ ਉਹ ਮਾਫ ਹੋਣਾ ਚਾਹੀਦਾ ਹੈ। ਇਹੋ ਜਿਹੀਆਂ ਤਮਾਮ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਲੈ ਕੇ, ਜਿਵੇਂ ਐਮ ਐਸ ਪੀ ਹੈ, ਐਮ ਐਸ ਪੀ ਦੇ ਉੱਤੇ ਵੀ ਸਾਨੂੰ ਕਿਹਾ ਕਿ ਸਾਰੀਆਂ ਜਿਹੜੀਆਂ ਤੇਈ ਫਸਲਾਂ ਦੇ ਉੱਤੇ ਸਰਕਾਰ ਕਹਿੰਦੀ ਹੈ ਵੀ ਦਿੰਦੇ ਆ, ਤੇਈਆਂ ਫਸਲਾਂ ਦੇ ਉੱਤੇ ਐਮ ਐਸ ਪੀ ਦੇਵੇ ਔਰ ਗਰੰਟੀ ਦਾ ਕਾਨੂੰਨ ਬਣਾਵੇ ਕਿ ਖਰੀਦੀ ਜਾਵੇਗੀ ਫਸਲ ਜਿਹੜੀ ਹੈ, ਨਹੀਂ ਤਾਂ ਜ਼ਿਮੀਂਦਾਰ ਲੈ ਕੇ ਤੁਰਿਆ ਫਿਰਦਾ, ਜਿਵੇਂ ਪਿੱਛੇ ਮੂੰਗੀ ਬਜਾਤੀ, ਮੂੰਗੀ ਨੂੰ ਕਿਸੇ ਨੇ ਪੁੱਛਿਆ, ਜੇ ਗੰਨਾ ਬੀਜਦੇ ਨੇ ਗੰਨੇ ਵਾਲੇ ਰੁਲਦੇ ਫਿਰਦੇ ਆ, ਜੇ ਕਿਸੇ ਨੇ ਮੱਕੀ ਲਾ ਲਈ ਉਹ ਰੁਲਦੇ ਫਿਰਦੇ ਆ, ਉਹ ਨਹੀਂ ਖਰੀਦੀ ਜਾਂਦੀ।
ਜਥੇਦਾਰ ਜੀ, ਇੱਕ ਹੋਰ ਸਰਕਾਰ ਵੀ ਬਾਹਰੋਂ ਕਣਕ ਸਸਤੀ ਲੈ ਕੇ ਤੇ ਆਪਣੀ ਘੱਟ ਰੇਟ ਤੇ ਖਰੀਦੇਗੀ, ਇਹਦੇ ਬਾਰੇ?
ਹੁਣ ਜਿਹੜੀ ਨਵਾਂ ਇੱਕ ਚਰਚਾ ਸ਼ੁਰੂ ਹੋ ਗਈ ਉਹ ਇਹ ਵਿਸ਼ਾ ਹੈ ਕਿ ਸਰਕਾਰ ਬਾਹਰੋਂ ਘੱਟ ਰੇਟ ਤੇ ਕਣਕ ਖਰੀਦਣ ਦਾ ਯਤਨ ਕਰ ਰਹੀ ਹੈ, ਤੇ ਜੇ ਬਾਹਰੋਂ ਇਹਨੂੰ ਘੱਟ ਰੇਟ ਤੇ ਮਿਲਦੀ ਹੈ, ਇੱਕ ਵਾਰ ਅੱਜ ਤੋਂ ਕਈ ਸਾਲ ਪਹਿਲਾਂ ਵੀ ਇਹ ਚਰਚਾ ਚੱਲੀ ਸੀ, ਉਦੋਂ ਵੀ ਸੰਘਰਸ਼ ਛਿੜਿਆ ਸੀ ਤੇ ਜੇਕਰ ਇਹ ਬਾਹਰੋਂ ਸਸਤੀ ਇਹਨਾਂ ਨੂੰ ਮਿਲ ਗਈ, ਇਹਨਾਂ ਆਖਣਾ ਸਾਨੂੰ ਲੋੜ ਨਹੀਂ ਇਸ ਕਣਕ ਦੀ।
ਆ ਪਰ ਸਾਡੀ ਤੇਈ ਸੌ ਨੂੰ ਕੌਣ ਖਰੀਦੇਗਾ?
ਉਹ ਹਾਂ, ਉਹ ਸਾਡੇ ਵਾਲੇ ਤੇਈ ਸੌ ਨੂੰ ਕੌਣ ਖਰੀਦੂਗਾ? ਉਹ ਵੀ ਮਸਲੇ ਸਾਰੇ ਇਸੇ ਤਰ੍ਹਾਂ ਨੇ। ਜੇਕਰ ਆਪਾਂ ਇਕਜੁੱਟ ਹੋ ਜਾਈਏ, ਮੈਂ ਤੇ ਕਈ ਜਗ੍ਹਾ ਇਹ ਗੱਲ ਕਹੀ ਹੈ, ਨੈਸ਼ਨਲ ਸਟੇਜਾਂ ਦੀ ਵੀ ਇਹ ਗੱਲ ਕਹੇਗਾ ਕਿ ਜਿਸ ਦਿਨ ਕਿਸਾਨਾਂ ਨੇ ਆਪਣੇ ਕੋਠਿਆਂ ਦੇ ਉੱਤੇ ਔਰ ਆਪਣੇ ਵਾਹਨਾਂ ਦੇ ਉੱਤੇ ਝੰਡੇ ਜਿਹੜੇ ਨੇ, ਮਕਾਨਾਂ ਦੇ ਵਾਹਨਾਂ ਦੇ ਝੰਡੇ ਜਦੋਂ ਕਿਸਾਨੀ ਦੇ ਲਾ ਲਏ, ਫਿਰ ਕੋਈ ਵੀ ਇਹੋ ਜਿਹਾ ਮਸਲਾ ਨਹੀਂ ਜਿਹੜਾ ਤੁਹਾਡਾ ਹੱਲ ਨਾ ਹੋਵੇ। ਐਟੋਮੈਟਿਕਲੀ ਸਰਕਾਰਾਂ ਨੂੰ ਕਰਨਾ ਪਊਗਾ। ਸਰਕਾਰਾਂ ਨੂੰ ਪਤਾ ਲੱਗ ਜਾਏਗਾ ਕਿ ਕਿਸਾਨ ਮਜ਼ਦੂਰ ਨੇ ਜਿਹੜੇ ਇੱਕ ਮੰਚ ਤੇ ਇਕੱਠੇ ਹੋ ਗਏ ਔਰ ਇਕੱਠੇ ਹੋ ਕੇ ਆਉਣ ਵਾਲੇ ਸਮੇਂ 'ਚ ਸਾਡੀਆਂ ਨਾਸਾਂ ਵਿੱਚ ਧੂੰ ਦੇਣਗੇ, ਫਿਰ ਉਹ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਉਹ ਸਾਰੀਆਂ ਪ੍ਰਵਾਨ ਕਰਨਗੇ। ਇਸ ਕਰਕੇ ਤਮਾਮ ਮੰਗਾਂ ਨੇ, ਜੇ ਹੋਰ ਆਪਾਂ ਬੋਲੀਏ ਬਹੁਤ ਲੰਬਾ ਹੋ ਜਾਊਗਾ। ਛੱਬੀ ਦਾ ਪ੍ਰੋਗਰਾਮ ਹੈ ਟਰੈਕਟਰ।
ਇੱਕ ਬਿਜਲੀ ਸਵੇਰੇ ਸ਼ਾਮ ਤੇ ਚਾਰ।